ਤਾਂ ਸਾਰਾ ਦਿਨ ਬੈਠੇ ਹੁਕਮ ਲਾਈ ਜਾਂਦੇ ਨੇ, ਆਹ ਕਰਦੇ ਵਾਹ ਕਰਦੇ। ਹੁਣ ਆਪ ਤਾਂ ਮੌਜਾਂ ਨਾਲ ਬੈਠੀ ਹੈਗੀ। ਮੈਨੂੰ ਆਏ ਨੀ ਵੀ ਚੱਲ ਦੋ ਭਾਂਡੇ ਹੀ ਮਾਂਜਦਾ ਵੀ ਦੱਸ। ਮੈਂ ਤੜਕੇ ਦੀ ਲੱਗੀ ਆ ਚਾਰ ਵਜੇ ਦੀ ਉੱਠ ਕੇ। ਉਹ ਆ ਮਾਂ ਦਾ ਚਮਚਾ, ਉਹ ਬਣਿਆ ਰਹਿੰਦਾ ਸਾਰਾ ਦਿਨ, ਘਰੋਂ ਸੌ ਦਵਾਉਂਦਾ ਵਾ। ਐਵੇਂ ਮੈਂ ਤਾਂ ਵੱਡੇ ਘਰ 'ਚ ਵਿਆਹ ਕਰਾ ਕੇ ਨਾ ਫਸ ਗਈ ਲਾਲਚੀਆਂ ਦੇ।
ਹੁਣ ਕੀ ਕਰੀਏ ਨੇ ਵੀਰ?
ਕੁਛ ਨੀ ਮੰਮੀ।
ਉਹ ਭਾਂਡੇ ਧੋਤੇ, ਤੇਰੀ ਮਾਂ ਨਾਲ ਕਰ ਲਈ ਗੱਲ?
ਕਿਹੜੀ ਗੱਲ ਆ?
ਤੈਨੂੰ ਪਤਾ ਹੀ ਨਹੀਂ ਹੈਗਾ ਕਿਹੜੀ ਗੱਲ ਆ। ਪੈਸਿਆਂ ਨੂੰ ਕਿਹਾ ਤੇ ਤੈਨੂੰ ਪੈਸੇ ਦੀ ਕੁਛ ਬੋਰ ਲਾਉਣਾ ਗਾ ਨਾ, ਸਲੇਟਾਂ ਟੁੱਟੀਆਂ ਪਈਆਂ ਨੇ।
ਮੈਂ ਤਾਂ ਕਰੀ ਨੀ ਹੈਗੀ, ਫੋਨ ਲੱਗਿਆ ਨੀ ਉਹਨਾਂ ਦਾ।
ਫੋਨ ਲੱਗਿਆ ਨਹੀਂ ਹੈਗਾ। ਭਾਂਡੇ ਨਵੇੜ, ਕੰਮ ਨਵੇੜ ਕੇ ਰਸੋਈ ਦਾ, ਤੇਰੀ ਮਾਂ ਨਾਲ ਗੱਲ ਕਰ।
ਹੁਣ ਆਇਆ ਮੰਮੀ, ਮੈਂ ਮੰਮੀ ਨਾਲ ਕਿਹੜੇ ਮੂੰਹ ਗੱਲ ਕਰਾਂ? ਤੁਹਾਨੂੰ ਪਤਾ ਤਾਂ ਹੈਗਾ, ਉਹ ਤਾਂ ਆਪ ਹੀ ਪਹਿਲੇ ਹੀ ਇੰਨੀ ਗਰੀਬ।
ਕੋਈ ਨਾ, ਤੇਰੀ ਮੰਮੀ ਠੇਕਾ ਵੀ ਲੈਂਦੀ ਐ, ਅਸੀਂ ਵੀ ਕੁਛ ਲੈਤਾ ਨਹੀਂ ਹੈਗਾ। ਬਾਹਲਾ ਮੈਨੂੰ ਬੁਝਾਰਤਾਂ ਪਾਉਣ ਦੀ ਲੋੜ ਨਹੀਂ ਹੈਗੀ, ਇਹਦੀ ਮਾਂ ਨਾਲ ਸਿੱਧੀ ਹੋ ਕੇ ਗੱਲ ਕਰ ਲਾ, ਨਹੀਂ ਮੈਥੋਂ ਬੁਰਾ ਨਹੀਂ।
ਠੇਕਾ ਤਾਂ ਲੈ। ਚੱਲ ਕੋਈ ਨਾ, ਦੇਖਦੀ ਆਂ।
ਕਹਿੰਦੀ ਮੈਂ ਕਿਹੜੇ ਮੂੰਹ ਨਾਲ ਪੁੱਛਾਂ, ਕਿਹੜੇ ਮੂੰਹ ਨਾਲ ਤੂੰ ਖਾਂਦੀ ਐ? ਤੂੰ ਉਸੇ ਮੂੰਹ ਨਹੀਂ ਪੁੱਛ। ਉਦੋਂ ਨਹੀਂ ਪਤਾ ਦੀ ਵੀ ਵੱਡੇ ਘਰ ਨਾਲ ਮੱਥਾ ਲਾਉਨੇ ਆ ਅਸੀਂ। ਉਹ ਤਾਂ ਮਾਂ ਕਹਿੰਦੀ ਮੈਂ ਸਭ ਕੁਛ ਹੀ ਦੇਵਾਂਗੀ। ਹੁਣ ਹੱਥ ਹੀ ਘੁੱਟ ਲਿਆ, ਡਾਲ ਨਹੀਂ ਦਿੱਤਾ। ਉਹ ਬਾਹਲੀ ਕਾਲ ਹੋ ਗਈ ਛੇਤੀ ਵੀ ਹੁਣ ਵਧੀਆ ਚੰਗਾ ਮੁੰਡਾ ਮਿਲਦਾ ਹੈ, ਖਾਂਦਾ ਨਹੀਂ ਪੀਂਦਾ ਨਹੀਂ ਨਸ਼ਾ ਪੱਤਾ, ਵੀ ਹੁਣ ਜਰਕ ਨੇ ਮੈਂ ਅਸੀਂ ਕਰ ਦਈਏ। ਪੈਸੇ ਦੇਣ ਵੇਲੇ ਕੋਈ ਗੱਡੀ ਨਹੀਂ ਦਿੱਤੀ, ਕੋਈ ਹੋਰ ਚੀਜ਼ ਨਹੀਂ ਦਿੱਤੀ, ਮੌਜ ਨਾਲ ਕੰਨੋਂ ਫੜ ਕੇ ਬਾਂਦਰੀ ਵਾਂਗੂ ਫੜਾਤੀ ਵੀ ਲੈ ਜਾਓ। ਐਂ ਤਾਂ ਨਹੀਂ ਲੋਟ ਆਉਂਦਾ ਹੈਗਾ। ਨਾਸੀ ਨੂੰ ਧੂੰਆਂ ਲਿਆ ਦੂੰ, ਦੇਖ ਸਹੀ। ਮੈਂ ਤਾਂ ਕਹਿੰਦੀ ਆ ਕਿ ਕਾਹਨੂੰ ਕਾਹਨੂੰ, ਮੈਂ ਤਾਂ ਫੜ ਕੇ ਬਾਂਹ ਬਾਹਰੋਂ ਕੱਢ ਦੂੰਗੀ।
ਆਇਆ ਖੇਤ ਕਾਹਦਾ ਜਾਣ ਦਾ ਕਿ ਧੁੱਪ ਬੜੀ ਹੋਈ ਮੱਚਦੀ ਹੈ, ਸਰੀਰ ਮੱਚਣ ਲੱਗ ਗਿਆ। ਧੁੱਪ। ਇੱਕ ਮੋਟਰ ਖਰਾਬ ਹੋ ਗਈ, ਖੜੇ ਪੈਰ ਹੁਣ ਬੋਰ ਲਗਾਉਣਾ ਪਊਗਾ। ਲੱਖ ਰੁਪਇਆ ਬੋਰ ਨੂੰ ਚਾਹੀਦਾ। ਕਿਵੇਂ ਮਾਂ ਪੈ ਗਈ?
ਕੋਈ ਪਾਈ ਪੁੱਤ, ਹੋਰ ਕਿਵੇਂ ਮੱਕੀ ਮੁੱਕੀ ਕਿਵੇਂ ਐ?
ਮੱਕੀ ਕਿੱਥੇ ਮੱਚੀ ਆਂਦੀ ਆ ਮੱਕੀ, ਮੱਕੀ ਉਦੋਂ ਕਿਹੜਾ
ਪਾਣੀ ਦਾ ਔਖਾ ਹੋ ਗਿਆ।
ਬਾਹਲਾ ਔਖਾ ਹੋ ਗਿਆ। ਪਰਸੋਂ ਵੱਢ ਖਾਣੇ ਤੋਂ ਛੱਡ ਤਾਂ ਲੈਤਾ ਤੇ ਉਹੀ ਉਹਨੇ ਤੇ ਬੁੜੀਆਂ ਨੱਕ ਬੁੱਲੇ ਜੇ ਕੱਢੀ ਗਈਆਂ ਤੇ ਕੱਪੜਾ ਜਿਹੜਾ ਇਹ ਧੋਈ ਗਿਆ, ਸਾਬਣ ਸੱਲੇ ਵਾਲਾ ਪਾਣੀ ਜੀ ਜਾਈ ਗਿਆ ਉਧਰ।
ਹਾਂ। ਪੁੱਤ ਕਹਿੰਦੇ ਹੋਣਗੇ ਰੋਜ਼ ਹੀ ਆ ਖੜਦੇ ਤਾਂ ਰੋਜ਼ ਹੀ ਛੱਡਣ ਨੂੰ ਕਹਿ ਜਾਂਦੇ ਨੇ।
ਹੋਰ ਹੁਣ ਰੋਜ਼ ਰੋਜ਼ ਅਗਲੇ ਦੇ ਬੁਰੇ ਲੱਗਦੇ ਆ ਜਾਂਦੇ।
ਮੈਂ ਤਾਂ ਹੁਣ ਦੇਖ ਕਹਿ ਕੇ ਹਟੀ ਸੀ ਨਾ, ਤੂੰ ਪੁੱਛ ਉਹਨੂੰ ਕੀ ਕਹਿੰਦੀ ਐ।
ਮੈਂ ਦੇਖਦਾ ਫਿਰ, ਕਰਦਾ ਗੱਲ ਉਹਦੇ ਨਾਲ।
ਵੀ ਸਾਨੂੰ ਤਾਂ ਬਈ ਦੇਖ ਅਸੀਂ ਦਾਜ ਦੂਜ ਕੁਛ ਨਹੀਂ ਮੰਗਿਆ ਤੀ, ਹੁਣ ਸਾਡੇ ਕੰਮ ਅੜਿਆ ਹੋਇਆ, ਸਾਡੇ ਪੈਸੇ ਕਿਵੇਂ ਮਰਜ਼ੀ ਲੈ ਕੇ ਆ ਦੀ ਮਾਂ ਤੋਂ ਲੈ ਕੇ ਆ।
ਹਾਂ, ਕਹਿਣਾਗਾ ਫਿਰ ਹੁਣ, ਹੋਰ ਤਾਂ ਕੋਈ ਬਾਹ ਨਹੀਂ।
ਹਾਂ, ਗੱਲ ਹੀ ਨਹੀਂ ਸੁਣਦੀ ਉਹ ਤਾਂ।
ਹੁਣ ਜਿਹੜੇ ਹਾਸਲ ਦੇ ਸੀ ਉਹ ਆੜ੍ਹਤੀਏ ਨੇ ਕੱਟ ਲਏ।
ਉਹ ਤਾਂ ਹੁਣ ਪੁੱਤ ਕੱਟਣੀ ਸੀ, ਕਦੋਂ ਆਪਾਂ ਨੇ ਦੇਣੀ ਸੀ।
ਹੋਰ ਉਹੀ ਤਾਂ ਗੱਲ ਮਾਂ, ਫਿਰ ਕਹਿਣਾ ਮੈਂ ਕਰਦਾ ਗੱਲ ਫਿਰ ਉਹਦੇ ਨਾਲ।
ਸਲੇਟਾਂ ਨੇ ਉਹ ਟੁੱਟੀਆਂ ਪਈਆਂ ਨੇਗੀਆਂ, ਬੋਰ ਖੜਾ, ਜੇ ਹੁਣ ਆਪਾਂ ਹੁਣ ਲਾਵਾਂਗੇ ਤਾਂ ਆਪਣੀ ਜੀਰੀ ਵੇਲੇ ਨੂੰ ਮਸਾਂ ਲੱਗੂ।
ਹੋਰ ਆ ਨੇਰੀ ਉੱਦੇ ਆ ਕੇ ਉਹਨੇ ਉਹ ਸਲੇਟਾਂ ਡਾਤੀਆਂ, ਦੁੱਗਣਾ ਖਰਚਾ ਇੱਧਰ ਹੋ ਗਿਆ।
ਦੁੱਗਣਾ ਖਰਚਾ ਹੋ ਗਿਆ।
ਚਲ ਮੈਂ ਕਰਦਾ ਮਾਂ ਉਹਦੇ ਨਾਲ ਗੱਲ, ਪੁੱਛਦਾ ਉਹਨੂੰ ਵੀ ਕਰ ਗੱਲ।
ਸਮਾਰ ਕੇ ਗੱਲ ਕਰੀ ਪੁੱਤ, ਐ ਲੈ ਲੈ ਪੈਪੇ ਨਾਲ ਗੱਲ ਕਰੀ, ਤੈਨੂੰ ਮੈਂ ਦੱਸਾਂ।
ਮੈਂ ਸਮਾਰ ਕੇ ਕਰੂੰ ਗੱਲ, ਤੂੰ ਫਿਕਰ ਨਾ ਕਰ।
ਹਾਂ, ਉਹ ਗੱਲ ਸੁਣਦੀ ਨਹੀਂ ਹੈਗੀ।
ਕੋਈ ਨਾ ਕੋਈ ਨਾ ਆਪੇ ਸੁਣੂਗੀ।
ਹਾਂ।
ਹੁਣ ਤੈਹਾਂ ਮਾਰਨ ਲੱਗੀ ਹੈ।
ਕੱਪੜੇ ਲਾ ਕੇ ਲਿਆਈ ਸੀਗੀ, ਧੁੱਪ ਬਾਹਲੀ ਸੀ, ਮੈਂ ਚੱਲ ਤਹਾਂ ਮਾਰ ਕੇ ਰੱਖ ਦਿੰਦੀ ਹਾਂ। ਆ ਗਏ ਤੁਸੀਂ?
ਤੈਨੂੰ ਮਾਂ ਨੇ ਕੁਛ ਕਿਹਾ ਸੀ, ਉਹ ਤੇ ਅਮਲ ਕਰ ਲੈਂਦੀ ਗੱਲ ਤੇ।
ਮਾਂ ਨੇ ਤਾਂ ਮੈਨੂੰ ਪਤਾ ਜਿਹੜਾ ਕੁਛ ਕਿਹਾ ਸੀ।
ਫੇਰ
ਫਿਰ ਤੁਸੀਂ ਮਾਂ ਨੂੰ ਸਮਝਾਵੋ ਭਾਈ, ਇਹ ਕਿੱਥੋਂ ਲਿਆਵੇ ਹੁਣ।
ਕਿੱਥੋਂ ਲਿਆਵੇ ਫਿਰ? ਘਰੇ ਕਿ ਸਰਦਾ ਨਹੀਂ ਹੈਗਾ ਹੁਣ।
ਫਿਰ ਹੁਣ ਬੋਰ ਖਰਾਬ ਹੋ ਗਿਆ, ਫਿਰ ਹੁਣ ਆਏਂ ਤਾਂ ਨਹੀਂ ਵੀ ਆਪਾਂ ਸੁੱਖ ਨਾਲ ਆਪਣੇ ਇੰਨਾ ਕੰਮ ਚੱਲਦਾ ਗਾ, ਦਸ ਕਿੱਲੇ ਵਾਹਣ ਦੇ ਨੇ, ਆਪਾਂ ਰੁਪਈਏ ਫੜ ਲਓ ਉਹਨਾਂ ਕੋਲ ਤਾਂ ਸਾਰੇ ਤਿੰਨ ਚਾਰ ਕਿੱਲੇ ਵਾਹਣ ਦੇ ਨੇ, ਉਹ ਕਿੱਥੋਂ ਲੈ ਕੇ ਦੇ ਦੇਣਗੇ ਰੁਪਈਏ?
ਆਪਾਂ ਆੜਤੀ ਦੇ ਪਿੱਛੇ ਕੁੜੀ ਦਾ ਜਾਪਾ ਕਰਾਇਆ ਸੀ, ਉਦੋਂ ਦੇ ਰੁਪਈਏ ਖੜੇ ਸੀ, ਉਹਨਾਂ ਨੂੰ ਵੀ ਦੇ ਕਟਾਉਣੇ ਸੀਗੇ ਰੁਪਈਏ, ਕੁਛ ਵਿਆਜ ਹੋ ਗਿਆ। ਐਵੇਂ ਹੱਟਾਂ ਭੱਠਾਂ ਦੇ ਹੋ ਜਾਂਦੇ ਨੇਗੇ। ਹੁਣ ਚੱਤੋ ਪੈਰ ਦਾ ਖਰਚਾ ਚੁੱਲ੍ਹੇ ਦਾ।
ਫਿਰ ਤੁਸੀਂ ਆਏ ਆ ਇੱਥੋਂ ਫੜ ਲਓ ਕਿਸੇ ਤੋਂ ਹੁਣ ਉਹ
ਇੱਥੋਂ ਕਿਤੋਂ ਫੜਾਂਗੇ? ਉਹ ਤਾਂ ਤੇਰੀ ਮਾਂ ਕਹਿੰਦੀ ਸੀ ਭਾਈ ਜੇ ਗੱਡੀ ਲੈਣੀ ਹੈਗੀ ਤਾਂ ਮੈਥੋਂ ਰੁਪਈਏ ਲੈ ਜਿਓ। ਜਦੋਂ ਮੌਕੇ ਤੇ ਮੰਗਿਆ ਲੱਖ ਰੁਪਈਆ, ਫਿਰ ਉਦੋਂ ਉਦੋਂ ਜਵਾਬ ਦੇ ਗਈ ਉਹ ਖੜੇ ਪੈਰ ਗੱਡੀ ਨੂੰ।
ਗੱਡੀ ਦੀ ਕਿਹੜਾ ਉਹਨਾਂ ਨਾਲ ਆਪਾਂ ਗੱਲ ਕਰੀ ਸੀ, ਉਹ ਤਾਂ ਤੁਸੀਂ ਕਹਿੰਦੇ।
ਗੱਲ ਤਾਂ ਨਹੀਂ ਕਰੀ, ਫਿਰ ਉਹ ਬੰਦਾ ਕਹਿ ਕੇ ਤਾਂ ਨਾ ਮੁੱਕਰਿਆ ਕਰੇ।
ਚਲ ਭਾਈ ਮੈਂ ਦੇਖ ਲੂੰਗੀ, ਉਹ ਮੈਨੂੰ ਪਤਾ ਹੁਣ ਮੈਨੂੰ ਵੀ ਪਤਾ ਹੀ ਆਪਦੇ ਪੇਕਿਆਂ ਦੀ ਕਬੀਲਦਾਰੀ ਦਾ, ਉਹਨਾਂ ਕੋਲੇ ਕਿੱਥੋਂ ਰੁਪਈਏ ਨੇਗੇ।
ਦੇਖਣਾ ਦੁਖਣਾ ਕੁਛ ਨਹੀਂ ਹੈਗਾ, ਤੂੰ ਕਿਹੜਾ ਲੱਖ ਰੁਪਈਆ ਪੁੱਛ ਲੈ, ਨਾਲੇ ਤਾਂ ਬੋਰ ਉਹ ਕਰਨਾ, ਨਾਲੇ ਸਲੇਟਾਂ ਡਿੱਗੀਆਂ ਪਈਆਂ ਨੇ ਆਪਣੀਆਂ, ਤੈਨੂੰ ਵੀ ਦੀਂਦੇ ਹੀ ਹੋਊਗਾ।
ਸਲੇਟਾਂ ਦਾ ਮੈਨੂੰ ਪਤਾ ਡਿੱਗੀਆਂ ਪਈਆਂ ਨੇ, ਚੱਲ ਮੈਂ ਤਾਂ ਔਖੀ ਸੌਖੀ ਆਈ ਧੁੱਪੇ ਹੀ ਕੰਮ ਕਰ ਲਿਆ ਕਰੂੰ, ਨਾ ਪਾਇਓ ਭਾਈ ਉੱਥੇ।
ਫਿਰ ਬੋਰ ਬਿਨਾਂ ਤਾਂ ਨਹੀਂ ਸਰਦਾ, ਮੂਹਰੇ ਝੋਨਾ ਲਾਉਣਾਗਾ, ਹੁਣ ਮੱਕੀ ਮੱਚੀ ਜਾਂਦੀ ਆ।
ਚਲੋ ਹੁਣ ਮੈਂ ਇੱਕ ਵਾਰ ਤੁਹਾਡੇ ਕਹੇ ਕਹਾਏ ਗੱਲ ਕਰ ਲੈਣੀ ਆ, ਪਰ ਮੈਨੂੰ ਗੱਲ ਕਰਨੀ ਬਹੁਤ ਔਖੀ ਹੈਗੀ।
ਔਖੇ ਨੂੰ ਕੀ ਹੈਗਾ, ਧੀਆਂ ਪੁੱਤਾਂ ਦੀ ਮਦਦ ਕਰਦੇ ਹੀ ਆਇਆ ਮਾਂ ਪਿਓ।
ਮਦਦ ਤਾਂ ਕਰਦੇ ਆਏ ਆ, ਜੇ ਹੋਣ ਮੈਂ ਲੈ ਆਵਾਂ।
ਫਿਰ ਕਰ ਗੱਲ ਤਾਂ ਕਰਕੇ ਦੇਖ ਤੂੰ, ਕੀ ਪਤਾ ਹੋਣ ਹੀ।
ਚੱਲ ਕੋਈ ਨਾ ਦੇਖ ਲੂੰਗੀ।
ਹੋਰ ਹੁਣ ਤੂੰ ਗੱਲ ਕਰਕੇ ਦੇਖ ਮਾੜੀ ਜੀ। ਨਾਲੇ ਮੈਨੂੰ ਪਾਣੀ ਦੇ ਗਲਾਸ ਲਿਆ ਦੇ, ਮੈਂ ਮ- ਫਿਰ ਜਾ ਕੇ ਆਉਣਾ ਖੇਤ ਮੱਕੀ ਦਾ, ਹੋਰ ਕਿਸੇ ਨੂੰ ਪੁੱਛਦਾ ਮੋਟਰ, ਫਿਰ ਹੋਰ ਤਾਂ ਕੋਈ ਬਾਹਰ ਨਹੀਂ। ਜਿਨ੍ਹਾਂ ਦੀ ਪਹਿਲਾਂ ਛੱਡੀ ਸੀ ਉਹਨਾਂ ਨੇ ਜਵਾਬ ਦੇਤਾ।
ਚੱਲ ਲਿਆ ਦਿੰਦੀ ਪਾਣੀ ਤਾਂ ਮੈਂ।
ਹੋਰ ਹੁਣ ਮਾੜਾ ਮੋਟਾ ਆਪ ਹੀ ਅਕਲ ਨੂੰ ਹੱਥ ਮਾਰ ਲਿਆ ਕਰ। ਚੱਤੋ
ਮੈਨੂੰ ਤਾਂ ਐ ਸੀ ਵੀ ਉਧਰ ਬਾਹਰੋਂ ਆਏ ਹੋ, ਪੀ ਆਏ ਹੋਵੋਗੇ ਪਾਣੀ।
ਹੂੰ, ਚੱਤੋ ਪਹਿਰ ਤੈਨੂੰ ਅਗਲਾ ਕਹਿੰਦਾ ਵੀ ਨਹੀਂ ਸੋਹਣਾ ਲੱਗਦਾ।
ਆ ਲਓ ਪਾਣੀ।
ਗਰਮੀ ਵਾਲੀ ਹੋਈ ਪਈ ਆ, ਹੁਣ ਕਰ ਲੈ ਗੱਲ, ਤੂੰ ਬੈਠ ਨਾ।
ਕੋਈ ਨਾ, ਮੈਂ ਕਰ ਲੂੰਗੀ, ਮੈਂ ਕੰਮ ਜੇ ਤਾਂ ਕਰ ਲਾਂ, ਕੱਪੜੇ ਤਾਂ ਹੈ ਜੇ ਲਾ ਦਾਂ ਮੈਂ।
ਇਹ ਤਾਂ ਫੇਰ ਲਾਈ ਜਾਂਦਾ ਹਾਂ ਤੂੰ। ਹਾਂ,
ਕੋਈ ਨਾ, ਫਿਰ ਮੈਂ ਹੱਥ ਨੂੰ ਗੱਲ ਕਰ ਲੂੰ। ਹੁਣ ਮਾਂ ਖਬਰਾਂ ਘਰੇ ਹੋਊਗੀ ਕਿ ਨਾ ਹੋਊਗੀ।
ਮੈਨੂੰ ਦੁਬਾਰੇ ਇਹ ਸੁਣਨ ਨਾ ਮਿਲੇ ਵੀ ਉਹ ਕਹਿੰਦੀ ਆ ਵੀ ਰੁਪਈਏ ਦੰਦੀ ਨਹੀਂ ਹੈਗੀ ਮੈਂ।
ਰੁਪਈਏ ਹੁਣ ਮੈਂ ਪੁੱਛ ਲੂੰ ਭਾਈ, ਜੇ ਤਾਂ ਹੁਣ ਪਤਾ ਹੀ ਉਹਨਾਂ ਕੋਲੇ ਘਰੇ ਤਾਂ ਕਿੱਥੇ ਹੋਣਗੇ, ਪੁੱਛ ਕੇ ਦੇ ਦੂਗੀ ਮਾਂ ਜੇ ਕਿਸੇ ਤੋਂ ਮਿਲੇ।
ਕੋਈ ਨਾ, ਧੀ ਭੈਣ ਦੀ ਤਾਂ ਮਦਦ ਹਰੇਕ ਹੀ ਕਰਦਾ ਗਾ ਉਹ, ਆਪਾਂ ਕਿਹੜਾ ਕਰਦੇ ਨਹੀਂ ਹੈਗੇ।
ਫਿਰ ਐਂ ਵੀ ਆਪਾਂ ਮੋੜ ਦਾਂਗੇ ਜਦੋਂ ਆਪਣੇ ਮੂਹਰੇ ਆ ਗਏ ਚੌਲਾਂ ਵੇਲੇ।
ਮੋੜਨ ਵੇਲੇ ਦੇਖੀ ਜਾਊ, ਕੋਈ ਨਾ, ਜਦੋਂ ਹੱਥ ਸੌ- ਸੌਖਾ ਹੋ ਗਿਆ ਉਦੋਂ ਮੋੜ ਵੀ ਦੇਵਾਂਗੇ।
ਹਾਂ, ਫਿਰ ਮੈਂ ਸੀ ਇੱਕ ਮਹੀਨਿਆਂ ਦੇ ਆਧਾਰ ਦੇਖ ਲੂੰਗੀ ਪੁੱਛ ਕੇ, ਜੇ ਦਿੱਤੇ ਵੀ ਫਿਰ ਚੱਲ ਵੀ ਭਾਈ ਅਸੀਂ ਸਣੇ ਵਿਆਜ ਮੋੜ ਦਾਂਗੇ ਮੂਹਰੇ ਚੌਲਾਂ।
ਹਾਂ, ਚਲੋ ਕੋਈ ਨਾ, ਵਿਆਜ ਬੂਜ ਤਾਂ ਹੁਣ ਤੇ ਇੱਥੋਂ ਵਿਆਜ ਥੋੜ੍ਹਾ ਮੰਗਦਾ ਅਗਲਾ ਕੁੜੀ ਤੋਂ।
ਵਿਆਜ ਫਿਰ ਹੁਣ ਜੇ ਘਰੇ ਹੋਣਗੇ ਤਾਂ ਫਿਰ ਤਾਂ ਕਾਹਨੂੰ ਵਿਆਜ ਲੈਣਗੇ, ਜੇ ਹੁਣ ਕਿਸੇ ਤੋਂ ਪੁੱਛ ਕੇ ਦਿੱਤੇ ਫਿਰ ਅਗਲਾ।
ਘਰੇ ਹੋਣਗੇ, ਬਥੇਰੀ ਆਮਦਨ ਉਹਨਾਂ ਦੀ, ਖਰਚਾ ਵੀ ਨਹੀਂ ਕੋਈ।
ਚੱਲ ਕੋਈ ਨਾ, ਕਰ ਲੂੰਗੀ ਗੱਲ ਮੈਂ ਆਪੇ।
ਹਾਂ, ਉਹ ਪਰਾਂ ਹੋ, ਕੰਮ ਧੰਦਾ ਕਰ ਲਿਆ ਕਰਨ ਵਾਲੇ, ਇੱਥੇ ਹੀ ਬੈਠੀ ਰਹਿਣੀ ਆ ਹਰ ਵਕਤ ਲੈ ਕੇ ਚਾਰ ਲੀਰਾਂ।
ਸਾਰਾ ਦਿਨ ਪੈਸਾ ਪੈਸਾ ਪੈਸਾ, ਨਾਲੇ ਆਪਦੇ ਇੰਨਾ ਪੈਸਾ ਗਾ ਤਾਂ ਵੀ ਸਾਰਾ ਦਿਨ ਭੁੱਖ ਦਿਖਾਈ ਜਾਣਗੇ। ਉਦੋਂ ਤਾਂ ਕਹਿੰਦੇ ਜੀ ਸਾਨੂੰ ਬਸ ਕੰਮ ਵਾਲੀ ਕੁੜੀ ਚਾਹੀਦੀ ਐ, ਸਾਡੀ ਤਾਂ ਇੱਕ ਰੁਪਈਏ ਦੀ ਮੰਗ ਨਹੀਂ ਹੈਗੀ। ਹੁਣ ਦੇਖ ਲਾ ਕਿਵੇਂ ਮੂੰਹ ਟਾੜਦੇ ਨੇਗੇ। ਮਾਂ ਪੁੱਤ ਲਾਲਚੀ ਨੇ ਸਿਰੇ ਦੇ। ਵੀ ਦੱਸ ਤੁਹਾਡੇ ਭਲਾ ਦੀ ਦਸ ਕਿੱਲੇ ਜ਼ਮੀਨ ਹੈਗੀ, ਸੋਹਣੀ ਕੋਠੀ ਪਾਈ ਹੈਗੀ। ਮੈਂ ਤਾਂ ਪਛਤਾਉਣੀ ਆ ਵੱਡੇ ਘਰ 'ਚ ਵਿਆਹ ਕਰਾ ਕੇ ਦਿੱਤਾ। ਮੈਂ ਮਾਂ ਨੂੰ ਆਈ ਕਹਿੰਦੀ ਭਾਈ ਮੈਂ ਤਾਂ ਕਿਸੇ ਗਰੀਬ ਘਰੇ ਵਿਆਹ ਦੇ। ਉਹ ਤਾਂ ਉਹਨੇ ਦਲਾਲ ਜਾ ਵੀ ਲੈ ਕੇ ਪੰਜਾਹ ਹਜ਼ਾਰ ਰੁਪਈਆ ਕਰ ਕਰਾ ਕੇ। ਇਹੋ ਜਿਹੇ ਹੁੰਦੇ ਨੇ ਦਲਾਲ ਇਹ ਤਾਂ, ਗਰੀਬ ਘਰੇ ਕਰਾਇਆ ਚੰਗਾ ਗਾ। ਜਿੰਨੇ ਅਮੀਰ ਓਨੇ ਭੁੱਖ ਦਿਖਾਉਂਦੇ ਨੇਗੇ। ਨਾਲੇ ਸਾਰਾ ਦਿਨ ਖਪੀ ਜਾਂਦੀ ਹੈਗੀ, ਚਾਰ ਵਜੇ ਲੱਗਦੀ ਆ ਉੱਠ ਕੇ, ਇੱਕ ਮਿੰਟ ਨਹੀਂ ਖੜਨ ਦਿੰਦੇ, ਘੰਟਾ ਆਰਾਮ ਨਹੀਂ ਕਰਨ ਦਿੰਦੇ, ਦੁਪਹਿਰੇ ਆਰਡਰ ਤੇ ਆਰਡਰ ਲਾਈ ਜਾਣਗੇ। ਚਲ ਮਨਾ ਫਿਰ ਹੁਣ ਕੇਰਾਂ ਤਾਂ ਮੈਨੂੰ ਆਏ ਆ ਵੀ ਜੇ ਮੈਂ ਇਹਨਾਂ ਨੂੰ ਕੇਰਾਂ ਰੁਪਈਏ ਲਾਏ ਤੇ ਇਹ ਫੇਰ ਦੁਬਾਰਾ ਇਹਨਾਂ ਨੂੰ ਮੂੰਹ ਪੈ ਜਾਊਗਾ, ਫਿਰ ਫੇਰ ਕਿਹਾ ਕਰਨਗੇ ਵੀ ਲਿਆ। ਚਲ ਦੇਖਦੀ ਹਾਂ, ਇੱਕ ਵਾਰ ਤਾਂ ਫਿਰ ਗੱਲ ਕਰਨੀ ਪਊਗੀ, ਪਰ ਮੈਂ ਛੇਤੀ ਤਾਂ ਕਾਹਨੂੰ ਕਰਦੀ ਹਾਂ, ਟਾਲ ਮਟੋਲ ਜੀ ਕਰੀ ਜਾਊਂਗੀ ਇਹਨਾਂ ਨੂੰ ਤਾਂ ਕੇਰਾਂ ਤਾਂ। ਆਹ ਦਰਖਤ ਜਿਹਾ ਨਾ ਉਦੋਂ ਗੰਦ ਪਾਉਂਦਾ, ਮੇਰੇ ਬਿਨਾਂ ਕੋਈ ਸੁੰਬਰਦਾ ਨਹੀਂ, ਬਿੰਦ ਕੁ ਪਿੱਛੋਂ ਘਿਰ ਜਾਂਦੇ ਨੇ ਆਹ ਦਾਣੇ ਜਿਹੇ।
ਕੀ ਕੱਚ ਕੱਚ ਜੇ ਕਰੀ ਜਾਂਦੀ ਆ ਵੀਰਾ?
ਮੈਂ ਤਾਂ ਮੰਮੀ ਉਹਨੂੰ ਕਹਿੰਦੀ ਸੀ, ਦੇਖਿਆ ਦਰਖਤ ਜਿਹਾ ਇੰਨਾ ਗੰਦ ਪਾ ਦਿੰਦਾ, ਜੇ ਆਪਾਂ ਇਹਨੂੰ ਪੱਟ ਹੀ ਦੇਈਏ।
ਪੱਟ ਤਾਂ ਦਿੰਨੇ ਆ, ਤੇਰੀ ਮਾਂ ਨੂੰ ਕਹੀ ਜਾਂਦੇ ਪੈਸੇ ਲਿਆ ਦੀ ਮਾਂ ਤੋਂ, ਇੱਥੇ ਚਾਦਰਾਂ ਪਾ ਦਿਆਂਗੇ, ਲੋੜ ਹੀ ਨਹੀਂ, ਆਹ ਪੱਟ ਦਿਆਂਗੇ ਆਪਾਂ।
ਲੈ ਆ ਕੇ ਮਾਂ ਤੋਂ ਰੁਪਈਏ ਲਈ। ਮੰਮੀ, ਮੈਂ ਤੈਨੂੰ ਹੁਣ ਬਾਰ-ਬਾਰ ਕੀ ਕਹਾਂ? ਬੋਰ ਲਾਉਣਾ ਉਹ ਵੀ ਪੇਕਿਆਂ ਤੋਂ ਰੁਪਈਏ ਲਿਆ, ਸਲੇਟਾਂ ਪਾਉਣੀਆਂ ਨੇ ਉਹ ਵੀ ਪੇਕਿਆਂ ਤੋਂ ਰੁਪਈਏ ਲਿਆ, ਚੀਜ਼ ਆਪਣੇ ਘਰੇ ਬਣੂ।
ਚੀਜ਼ ਸੋ ਤੇਰੀ ਬਣੂ, ਤੁਹਾਡੀ ਚੀਜ਼ ਬਣੂਗੀ, ਮੇਰੇ ਤਾਂ ਨਹੀਂ ਬਣਦੀ। ਤੁਹਾਡੀ ਚੀਜ਼ ਬਣੂਗੀ ਜੇ ਤੂੰ ਪੇਕੇ ਤੋਂ ਰੁਪਈਏ ਲੈ ਆਏਂਗੀ, ਤੁਹਾਡੀ ਚੀਜ਼ ਬਣ ਜੂ ਇੱਥੇ ਵਧੀਆ।
ਮੱਝਾਂ ਤਾਂ ਆਪਣੀਆਂ ਸਾਵੇਂ ਖੜਨਗੀਆਂ, ਮੇਰੀਆਂ ਕਿਹੜਾ ਕੱਲੀ ਦੀਆਂ ਮੱਝਾਂ ਹੋਣਗੀਆਂ।
ਗੱਲ ਗੱਲ ਸੁਣ ਲੈ ਮੇਰੀ, ਮੇਰੇ ਨਾਲ ਬਾਹਲਾ ਬੋਲਣ ਦੀ ਲੋੜ ਨਹੀਂ। ਮੈਂ ਕਿਹੜਾ ਇੱਕ ਤੇ ਧਰ ਕੇ ਲੈ ਜੂ? ਤੁਹਾਡੇ ਜਵਾਕਾਂ ਦੀ ਚੀਜ਼ ਬਣੂਗੀ, ਤੁਹਾਡੀ ਬਣੂਗੀ। ਚੁੱਪ ਕਰਕੇ ਇਹਦੀ ਮਾਤਾ ਨਹੀਂ ਤਾਂ ਪੈਸੇ ਲਿਆ ਦੇ, ਨਹੀਂ ਚੱਕ ਕੇ ਚੁੰਨੀ ਆਦੀ ਡੰਡੀ ਲੱਗ।
ਫੇਰ ਮਾਂ ਮੈਂ ਐਂ ਕਹਿਨੀ ਆ, ਆਪਣੇ ਦਸ ਕਿੱਲੇ ਵਾਲਿਆਂ ਦਾ ਹੱਥ ਨਹੀਂ ਪੈਂਦਾ ਕਿਤੇ ਰੁਪਈਆ ਨੂੰ, ਉਹ ਕਿੱਥੋਂ ਦੇ ਦੂਗੀ ਮੇਰੀ ਮਾਂ ਕੱਲੀ?
ਦੇ ਦੂ, ਤੇਰੀ ਮਾਂ ਕੋਲ ਸਭ ਕੁਛ ਹੈ ਠੀਕ।
ਕੀ ਦੱਸਾਂ ਮਾਂ, ਮੈਂ ਗੱਲ ਕਰੀ ਸੀ ਰਾਤ ਜਦੋਂ ਉਹ ਮੇਰੇ ਉਹ ਕੱਪੜੇ ਨੂੰ ਤਹਿ ਜਿਹੇ ਲੈ ਜਾਂਦੀ ਸੀ, ਹਦਕ ਦਬਕ ਜੀ ਕਰ ਗਿਆ ਸੀ।
ਹਾਂ। ਹੂੰ।
ਮੈਂ ਕਿਹਾ ਚੱਲ ਮਣਾ ਪੁੱਛ ਲੈਣੀ ਆ ਵੀ ਕੋਈ ਜਵਾਬ ਸਵਾਲ ਤਾਂ ਦੇ ਮੈਂ ਇਹਨਾਂ ਨੂੰ, ਜੇ ਨਾ ਫੋਨ ਲਾਇਆ ਫੇਰ ਤੁਸੀਂ ਮੇਰਾ ਕਹਿ। ਫੋਨ ਮੈਂ ਰਾਤ ਲਾ ਲਿਆ ਸੀ, ਮਾਂ ਕਹਿੰਦੀ ਭਾਈ ਹਜੇ ਕਿਤੇ ਹੱਥ ਨਹੀਂ ਪੈਂਦਾ, ਠੇਕਾ ਕਿੰਨਾ ਕੁ ਆਉਂਦਾ? ਠੇਕਾ ਕਹਿੰਦੀ ਸਾਰਾ ਲੱਗ ਗਿਆ, ਅਮ, ਹੱਟਾਂ ਭੱਠਾਂ ਦੇ ਰੁਪਈਏ ਦੇ ਤੇ ਵਿਆਜ ਬੱਟੂ ਨਹੀਂ ਮਾਣ ਹੈਗਾ।
ਵਿਆਜ ਬੱਟੂ ਨੀ ਮਾਣ ਹੁੰਦਾ, ਕਿਸੇ ਫੜ ਕੇ ਦੇ ਦੇ। ਧੀ ਨਾਲ ਇੰਨਾ ਵੀ ਨਹੀਂ ਕਰ ਸਕਦੀ?
ਫੜ ਕੇ ਹੁਣ ਕਿੱਥੋਂ ਦੇ ਦੇਣ?
ਮੇਰੇ ਕੋਲ ਬਾਹਲਾ ਨਾ ਚਬਰ ਜਬਰ ਜੇ ਕਰ, ਨਹੀਂ ਤਾਂ ਪੈਸੇ ਲਈ, ਨਹੀਂ ਚੱਕ ਕੇ ਚੁੰਨੀ ਵਗ ਜਾ। ਕਦੋਂ ਤੇਰੀ ਮਾਂ ਨੇ ਤੈਨੂੰ ਪੈਸੇ ਦੇ ਤੇ ਉਦੋਂ ਆ ਜੀ। ਤੁਰਦੀ ਲੱਗ, ਤੈਨੂੰ ਮੈਂ ਕਹਿਤਾ।
ਚਲ ਕੋਈ ਨਾ, ਮੈਂ ਆਥਣੇ ਦੁਬਾਰਾ ਗੱਲ ਕਰਕੇ ਦੇਖ ਲੂੰਗੀ। ਹਾਏ ਮੱਚਣੋਂ ਸਿਰ ਪਤਾ ਨਹੀਂ ਕਿਉਂ ਉੱਠ ਖੜਿਆ, ਧੁੱਪੇ ਗੋਹਾ ਸੁੱਟਣ ਨਾਲ ਹੋ ਗਿਆ, ਧੁੱਪ ਚੜ ਗਈ।
ਕੀ ਹੋਇਆ ਕਰੀ ਜਾਂਦੀ ਐ? ਸਿਰ ਸੁਰ ਜਾ ਕੇ ਬੰਨੀ, ਸਿਰ ਬੰਨ ਲਿਆ।
ਸਿਰ ਦੁਖਣ ਲੱਗ ਗਿਆ ਮੰਮੀ, ਧੁੱਪੇ ਗੋਹਾ ਸੁੱਟ ਕੇ ਆਈ ਸੀ, ਸਿਰ ਵਾਲਾ ਦੁਖੀ ਜਾਂਦਾ ਵਾ।
ਸਿਰ ਤਾਂ ਕੋਈ ਨਾ ਹਟ ਜੂਗਾ। ਕਿਹੜੀ ਤੈਨੂੰ ਮੈਂ ਗੱਲ ਕਹੀ ਤੀ, ਉਹ ਤੇਰੇ ਦਿਮਾਗ 'ਚ ਗੱਲ ਬੜੀ ਹੈ ਕਿ ਨਾ?
ਸਾਨੂੰ ਦੱਸ ਤਾਂ ਦਿੱਤਾ ਵੀ ਉਹਨਾਂ ਨੇ ਜਵਾਬ ਦੇਤਾ ਸੀਗਾ, ਕਹਿੰਦੇ ਸਾਡੇ ਕੋਲ ਹੈ ਨਹੀਂ ਗੀ।
ਜੇ ਨਹੀਂ ਹੈਗੇ ਨਾ, ਚੱਕ ਚੁੰਨੀ ਆਦੀ ਡੰਡੀ ਲੱਗ।
ਡੰਡੀ ਕਿੱਧਰ ਲੱਗਿਆ ਮੰਮੀ?
ਆਦੇ ਪੇਕੀ ਜਾ, ਆਦੀ ਮਾਂ ਕੋਲੇ ਜਾ, ਤੇਰੇ ਮਾਂ ਪੈਸੇ ਦੇ ਦੂ ਤਾਂ ਆ ਜੀ, ਨਹੀਂ ਉੱਥੇ ਬੈਠੀ ਰਹੀ। ਪੈਸੇ ਲੈ ਆਏਗੀ ਤਾਂ ਆ ਜੀ।
ਚਲ ਕੋਈ ਨਾ, ਫਿਰ ਉਹਨੂੰ ਆ ਜਾਂਦੇ, ਮੈਂ ਇੱਕ ਵਾਰ ਉਹਦੇ ਨਾਲ ਗੱਲ ਕਰ ਲੂੰਗੀ।
ਉਹ ਕੀ ਮੇਰੇ ਉੱਤੋਂ ਦੀ ਹੈ?
ਫਿਰ ਚਲ ਕੋਈ ਨਾ, ਜਦੋਂ ਹੋਏ ਫਿਰ ਮੈਂ ਲੈ ਆਉਂਗੀ।
ਕਿਆ ਖੜੀ ਹੋ, ਤੂੰ ਤਾਂ ਲੈ ਕੇ ਨਹੀਂ ਆਉਂਦੀ, ਤੂੰ ਤਾਂ ਆਪਦੀਆਂ ਗੱਲਾਂ ਭਗਾਉਣੀ ਐ। ਤੁਰਦੀ ਲੱਗ।
ਆਏ ਕਾਹਤੋਂ ਕਰਦੀ ਮਾਂ?
ਪੈਸੇ ਲੈ ਕੇ ਆਏਗੀ ਤਾਂ ਆ ਜੀ, ਨਹੀਂ ਲੋੜ ਨਹੀਂ ਹੈਗੀ ਬਸ।
ਉਹ ਆਇਆ ਨਾ ਕਣਕ ਵੇਲੇ ਸਾਰੀ ਫਸਲ ਉਹ ਹੋ ਜਾਂਦੀ ਆ।
ਚੱਲ ਲਿਆ ਚੱਕ ਕੇ ਬੈਗ, ਤੁਰਦੀ ਲੱਗ। ਆ ਜਾ ਕੇ ਇੱਥੇ ਖੜੀ ਰਹੇਗੀ?
ਪੈਰ ਤਾਂ ਮੈਂ ਕੀ ਕਰਨੇ ਸੀ, ਮੈਂ ਕਹਿੰਦੀ ਸੀ ਮੰਮੀ ਵੀ ਚਲ ਕੋਈ ਨਾ ਦੇ ਦੇਣਗੇ, ਮਹੀਨੇ ਦੋ ਮਹੀਨੇ ਤੱਕ ਹੱਲ ਕਰਵਾ ਦੂੰਗੀ।
ਕੋਈ ਨਾ, ਤੁਰਦੀ ਲੱਗ, ਕਦੋਂ ਪੈਸੇ ਹੋਏ ਨਾ ਉਦੋਂ ਆ ਜੀ। ਚੱਲ।
ਮੈਂ ਕਹਿੰਦੀ ਸੀ ਇੱਕ ਵਾਰ ਉਹਨੂੰ ਆ ਜਾਂਦੇ ਮਾਂ ਬਣ ਕੇ ਘਰੇ।
ਉਹ ਕਿਹੜਾ ਮੈਥੋਂ ਬਾਹਰ ਐ? ਪੈਸੇ ਲੈ ਕੇ ਆਈ ਤਾਂ ਆ ਜੀ, ਤੁਰਦੀ ਲੱਗ।
ਮੈਂ ਕਹਿੰਦੀ ਸੀ ਫਿਰ ਮੈਨੂੰ ਕਿਰਾਇਆ ਤਾਂ ਦੇ ਦਿਓ ਮੇਰੇ ਕੋਲ।
ਕਿਰਾਇਆ ਤੇਰੇ ਭਾਈ ਨੂੰ ਕਰਦੇ ਫੋਨ, ਤੇਰਾ ਭਾਈ ਆ ਕੇ ਲੈ ਜੂਗਾ।
ਮੈਂ ਕਹਿੰਦੀ ਸੀ ਮੈਨੂੰ ਕਿਰਾਇਆ ਤਾਂ ਦੇ ਦਿਓ ਫਿਰ।
ਕਿਰਾਇਆ ਹੈ ਨਹੀਂ, ਤੂੰ ਮੇਰਾ ਦਿਮਾਗ ਨਾ ਖਾਈ ਜਾ, ਤੁਰਦੀ ਲੱਗ। ਲਹੂ ਪੀਤਾ ਹੈਗਾ।
ਐਂ ਕਾਹਤੋਂ ਕਰਦੇ ਹੋ ਮੰਮੀ ਬਣ ਕੇ, ਤੁਹਾਡੇ ਪੈਰੀ ਹੱਥ ਲਾਉਣੀ ਆ।
ਨਾ ਲੋੜ ਨਹੀਂ ਹੈਗੀ ਪੈਰੀ ਹੱਥਾਂ ਦੀ, ਪੈਸੇ ਲਿਆਈ ਤਾਂ ਆ ਜੀ। ਲਾਉਂਦੀ ਆ ਪੈਰੀ ਹੱਥ, ਕਿੱਦੇ ਦੀ ਮੈਂ ਕਹੀ ਜਾਂਦੀ ਆ, ਗੱਲ ਹੀ ਨਹੀਂ ਸੁਣਦੀ ਹੈਗੀ।
ਕੀ ਹੋ ਗਿਆ ਹੁਣ?
ਮੰਮੀ ਨੇ ਘਰੋਂ ਕੱਢਤਾ ਧੱਕੇ ਮਾਰ ਕੇ।
ਫਿਰ ਤੈਨੂੰ ਮੈਂ ਉਦੋਂ ਦਾ ਕਹੀ ਜਾਨਾ ਵੀ ਭਈ ਤੂੰ ਆਪਦੀ ਮਾਂ ਨੂੰ ਕਰਦੇ ਫੋਨ, ਦੇ ਜੂਗੀ ਰੁਪਈਏ।
ਫਿਰ ਉਹਨੂੰ ਮੈਂ ਉਹ ਕਿੱਥੋਂ ਲਿਆਉਣ ਰੁਪਈਏ?
ਘਰੋਂ ਲਿਆਉਣ, ਆੜਤੀ ਤੋਂ ਫੜ ਲੈਣ, ਆੜਤ ਤਾਂ ਹੋਊ ਉਹਨਾਂ ਦੀ।
ਮੇਰੇ ਮੈਂ ਕਹਿੰਦੀ ਸੀਗੀ ਚਲ ਆਪਾਂ ਘਰੇ ਬਹਿ ਕੇ ਹੱਥ ਨਾਲ ਗੱਲ ਕਰ ਲਾਂਗੇ।
ਹੁਣ ਫਿਰ ਮੈਂ ਵੀ ਨਹੀਂ ਤੈਨੂੰ ਘਰੇ ਬਾੜ ਸਕਦਾ, ਜਾਂ ਜਦੋਂ ਪੈਸੇ ਹੋਏ ਉਦੋਂ ਆ ਜੀ।
ਪਰ ਮੇਰੇ ਕੋਲ ਤਾਂ ਹੁਣ ਕਿਰਾਇਆ ਲਾਉਣ ਨੂੰ ਵੀ ਰੁਪਈਏ ਨਹੀਂ ਹੈਗੇ।
ਕਿਰਾਇਆ ਲਾਉਣ ਨੂੰ ਕੋਈ ਨਾ, ਆਪਦੇ ਭਾਈ ਨੂੰ ਫੋਨ ਕਰਦੀ ਰਾਹ 'ਚੋਂ ਤੈਨੂੰ ਆਪੀ ਆ ਕੇ ਲੈ ਜਾਊਗਾ। ਜਾਂ ਤੁਰ ਜਾ, ਡੰਡੀ ਲੱਗ।
ਜੋ ਕਿ ਐਂ ਕਾਹਤੋਂ ਕਰਦੇ ਹੋ ਤੁਸੀਂ?
ਮਖਾਂ ਤੂੰ ਤੁਰ ਜਾ, ਤੁਰ ਜਾ, ਇੱਥੇ ਕੁਛ ਹੋਰ ਕਰਾ ਦੇਂਗੀ।
ਮਾਂ ਨਾਲ ਇੱਕ ਵਾਰ ਗੱਲ ਕਰ ਲੈ।
ਮੈਂ ਨਹੀਂ ਕਿਸੇ ਕੰਜਰ ਨਾਲ ਗੱਲ ਕਰਦਾ, ਤੂੰ ਬਸ ਵਗ ਜਾ।